ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਆ? ਦੋਸਤੋ, ਜਲੰਧਰ ਸ਼ਹਿਰ ਵਿੱਚ ਮਹਿਜ਼ 13 ਸਾਲ ਦੀ ਇੱਕ ਮਾਸੂਮ ਜਵਾਕੜੀ ਦੇ ਪੱਤ ਰੋਲਣ ਵਾਲਾ, ਦਰਿੰਦਗੀ ਦੇ ਨਾਲ ਉਹਦੀ ਜਾਨ ਲੈਣ ਵਾਲਾ ਇੱਕ ਦਰਿੰਦਾ ਕੋਈ ਭਈਆ ਨਹੀਂ ਸੀਗਾ। ਇੱਕ ਗੁਰੂ ਦੇ ਬਾਣੇ ਵਿੱਚ ਸਜਿਆ ਇੱਕ ਗੁਰੂ ਦਾ ਸਿੰਘ ਸੀਗਾ। ਕੋਈ ਅਣਜਾਣ ਨਹੀਂ ਸੀਗਾ, ਪਰਿਵਾਰ ਦਾ ਜਾਣਕਾਰ ਸੀਗਾ, ਕਿਸੇ ਦੂਰ ਇਲਾਕੇ ਦਾ ਨਹੀਂ ਸੀਗਾ, ਉਸ ਦਾ ਗਵਾਂਢੀ ਸੀ। ਕੋਈ ਅੱਲ੍ਹੜ ਨਹੀਂ ਸੀਗਾ ਉਹ, ਇੱਕ ਅੱਧਖੜ ਉਮਰ ਦਾ ਬੰਦਾ ਸੀਗਾ। ਕੁੜੀ ਕੋਈ ਬੇਗਾਨੀ ਨਹੀਂ ਸੀ, ਉਸ ਦੀ ਆਪਣੀ ਧੀ ਦੀ ਫੁੱਲ ਭਰ ਉਹ ਸਹੇਲੀ ਸੀਗੀ। ਇਹ ਬਹੁਤ ਹੀ ਰੂਹ ਕੰਬਾਉਣ ਵਾਲੀ ਘਟਨਾ, ਦਿਲ ਨੂੰ ਝੰਜੋੜਨ ਵਾਲੀ ਘਟਨਾ। ਹਰ ਕੋਈ ਪੱਖ ਪਰਦਾ, ਰਿਸ਼ਤਾ ਵਿਸ਼ਵਾਰਾਂ ਨੂੰ ਲੀਰੋ ਲੀਰ ਹੋ, ਇਸ ਤਰ੍ਹਾਂ ਦੀਆਂ ਗੱਲਾਂ ਲੀਰੋ ਲੀਰ ਹੋ ਚੁੱਕਾ। ਦੋਸਤੋ, ਹੁਣ ਕਿਹੜੀ ਮੁਹਿੰਮ ਚਲਾਈਏ? ਅਪਰਾਧ ਦਾ ਕਿਸੇ ਖਿੱਤੇ ਨਾਲ, ਕਿਸੇ ਪਹਿਰਾਵੇ ਨਾਲ, ਕਿਸੇ ਬਾਹਰੀ ਦਿੱਖ ਨਾਲ ਕੋਈ ਸੰਬੰਧ ਨਹੀਂ ਹੁੰਦਾ। ਇਸ ਕਰਕੇ ਅਪਰਾਧ ਦਾ ਵਿਰੋਧ ਕਰਦਿਆਂ, ਮਜ਼ਲੂਮ ਨਾਲ ਖੜ੍ਹਦਿਆਂ ਧਰਮ ਵਾਲੀ ਐਨਕ ਉਤਾਰ ਲਓ, ਇਹਨੂੰ ਪਰਾਂ ਰੱਖ ਦਿਓ, ਕਿਉਂਕਿ ਦੁਨੀਆ ਭਰ ਵਿੱਚ ਜਿਨ੍ਹਾਂ ਮੁਲਕਾਂ ਵਿੱਚ ਅਪਰਾਧ ਦਰ ਬਹੁਤ ਘੱਟ ਹੈ ਨਾ, ਉਹਨਾਂ ਦੇਸ਼ਾਂ ਵਿੱਚ ਰੱਬ ਤੋਂ ਮੁਨਕਰ ਲੋਕਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ। ਧੰਨਵਾਦ ਦੋਸਤੋ।